ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਆਲੂ ਤੇ ਮਟਰ, ਆਪਾਂ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ 4-5 ਆਲੂ ਉਬਾਲ ਲਏ ਸੀ। ਇਧਰ ਆਪਾਂ 1 ਕੱਪ ਮਟਰਾਂ ਨੂੰ ਉਬਾਲ ਲਿਆ ਸੀ। ਤੇ ਜਿਸ ਤਰ੍ਹਾਂ ਹੁਣ ਆਪਣੀ ਸਰਦੀ ਜਾਣ ਡਈ ਆ ਤੇ ਗਰਮੀ ਆਉਣ ਡਈ ਆ ਤੇ ਮਟਰ ਜਲਦੀ ਗਲਦੇ ਨਹੀਂ ਆ, ਤੇ ਆਪਾਂ ਉਬਾਲ ਕੇ ਮਟਰ ਬਣਾਵਾਂਗੇ, ਬਹੁਤ ਜ਼ਿਆਦਾ ਇਹ ਵਧੀਆ ਬਣਦੇ ਆ। ਤੇ ਆਲੂਆਂ ਨੂੰ ਮੈਂ ਛੋਟੇ ਛੋਟੇ ਪੀਸ ਕੱਟ ਲਵਾਂਗੀ ਆਲੂਆਂ ਨੂੰ। ਤੇ ਹੁਣ ਆਪਾਂ ਗੈਸ ਤੇ ਤੜਕਾ ਲਾਵਾਂਗੇ। ਗੈਸ ਤੇ ਮੈਂ ਕੜਾਹੀ ਰੱਖ ਲਈ ਸੀ। ਕੜਾਹੀ ਦੇ ਵਿੱਚ ਆਪਾਂ 3-4 ਚਮਚ ਸਰੋਂ ਦਾ ਤੇਲ ਪਾ ਦੇਵਾਂਗੇ ਤੇ ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ 1 ਚਮਚਾ ਆਪਾਂ ਜੀਰੇ ਨੂੰ ਪਾ ਦੇਵਾਂਗੇ ਤੇ ਜੀਰੇ ਨੂੰ ਤੜਕ ਦੇਵਾਂਗੇ। ਜੀਰਾ ਤੜਕ ਗਿਆ, ਹੁਣ ਇਹਦੇ ਵਿੱਚ ਆਪਾਂ ਅਦਰਕ ਤੇ ਲਸਣ ਨੂੰ ਮੈਂ ਕੁੱਟ ਲਿਆ ਸੀ, ਇਹ ਆਪਾਂ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ। ਥੋੜ੍ਹੀ ਜਿਹੀ ਆਪਾਂ ਹਿੰਗ ਪਾ ਦੇਵਾਂਗੇ। ਹਿੰਗ ਦਾ ਫਲੇਵਰ ਬਹੁਤ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਤੇ ਅਦਰਕ ਲਸਣ ਨੂੰ 2 ਮਿੰਟ ਹੋ ਗਏ ਸੀ ਆਪਾਂ ਭੁੰਨਦਿਆਂ, ਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਬਰੀਕ ਕੱਟ ਲਿਆ ਸੀ, ਇੱਥੇ ਮੈਂ ਦੋ ਪਿਆਜ਼ ਕੱਟੇ ਸੀ। ਤੇ ਪਿਆਜ਼ਾਂ ਨੂੰ ਮਿਕਸ ਕਰ ਦੇਵਾਂਗੇ। ਪਿਆਜ਼ਾਂ ਨੂੰ ਆਪਾਂ 3-4 ਮਿੰਟ ਵਾਸਤੇ ਭੁੰਨਾਂਗੇ। ਪਿਆਜ਼ ਭੁੰਨ ਹੋ ਗਏ ਤੇ 1 ਚਮਚਾ ਆਪਾਂ ਨਮਕ ਪਾ ਦੇਵਾਂਗੇ ਆਪਣੇ ਸਵਾਦ ਅਨੁਸਾਰ। ਅੱਧਾ ਚਮਚਾ ਲਾਲ ਮਿਰਚ ਦਾ ਪਾਊਡਰ, ਚਮਚੇ ਤੋਂ ਘੱਟ ਕਾਲੀ ਮਿਰਚ, 1 ਚਮਚਾ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾ ਦਾਂਗੇ ਗਰਮ ਮਸਾਲਾ, ਅੱਧੇ ਚਮਚੇ ਤੋਂ ਘੱਟ ਹਲਦੀ ਪਾਊਡਰ। ਇੱਥੇ ਪਾ ਦਾਂਗੇ ਹਰੀਆਂ ਮਿਰਚਾਂ। ਇੱਥੇ ਮੈਂ ਤਿੰਨ ਚਾਰ ਹਰੀਆਂ ਮਿਰਚਾਂ ਨੂੰ ਕੁੱਟ ਲਿਆ ਸੀ। ਇੱਥੇ ਕਸਤੂਰੀ ਮੇਥੀ ਲਈ ਸੀ, ਕਸਤੂਰੀ ਮੇਥੀ ਨੂੰ ਆਪਾਂ ਮਸਲ ਕੇ ਪਾ ਦੇਵਾਂਗੇ। ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਗੈਸ ਦਾ ਫਲੇਮ ਮੈਂ ਇੱਥੇ ਲੋ ਰੱਖਿਆ ਸੀ। ਮਸਾਲੇ ਮਿਕਸ ਹੋ ਗਏ। ਹੁਣ ਇਹਦੇ ਵਿੱਚ ਆਪਾਂ, ਇੱਥੇ ਮੈਂ ਦੋ ਟਮਾਟਰ ਗ੍ਰਾਈਂਡ ਕਰ ਲਏ ਸੀ, ਟਮਾਟਰਾਂ ਨੂੰ ਪਾ ਦੇਵਾਂਗੇ। ਟਮਾਟਰ ਪਾ ਕੇ ਹੁਣ ਆਪਾਂ ਮਸਾਲੇ ਨੂੰ ਪਕਾ ਦੇਵਾਂਗੇ 5-4 ਮਿੰਟ ਵਾਸਤੇ। ਮਸਾਲੇ ਨੂੰ 3-4 ਮਿੰਟ ਹੋ ਗਏ ਸੀ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਪਾਣੀ ਮੈਂ 2-3 ਚਮਚੇ ਪਾਣੀ ਪਾਇਆ ਸੀ ਤੇ ਮਸਾਲੇ ਨੂੰ ਆਪਾਂ ਮਿਕਸ ਕਰ ਦੇਵਾਂਗੇ। ਪਾਣੀ ਇਸ ਕਰਕੇ ਪਾਇਆ, ਜਿਹੜੇ ਮਸਾਲੇ ਆ ਉਹ ਚੰਗੀ ਤਰ੍ਹਾਂ ਪੱਕ ਜਾਣਗੇ। ਤੇ ਹੁਣ ਮਸਾਲੇ ਨੂੰ ਆਪਾਂ ਢੱਕ ਕੇ ਪਕਾਵਾਂਗੇ। ਮਸਾਲੇ ਨੂੰ ਚੈੱਕ ਕਰ ਲਵਾਂਗੇ।
ਤੇ ਮਸਾਲੇ ਨੂੰ ਮੈਂ 5-7 ਮਿੰਟ ਵਾਸਤੇ ਪਕਾ ਲਿਆ ਸੀ ਤੇ ਮਸਾਲਾ ਬਹੁਤ ਵਧੀਆ ਬਣ ਗਿਆ ਹੈ। ਇਹ ਵਧੀਆ ਤਰੀਕੇ ਨਾਲ ਪੱਕ ਗਿਆ ਮਸਾਲਾ। ਤੇ ਹੁਣ ਆਪਾਂ ਇਹਦੇ ਵਿੱਚ ਮਟਰ ਪਾ ਦਾਂਗੇ ਤੇ ਨਾਲ ਹੀ ਮੈਂ ਇਹਦੇ ਵਿੱਚ ਆਲੂ ਪਾ ਦੇਵਾਂਗੀ ਤੇ ਮਿਕਸ ਕਰ ਦੇਵਾਂਗੇ। ਆਪਾਂ ਮਿਕਸ ਕਰ ਦਿੱਤਾ ਸੀ ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਸਬਜ਼ੀ ਨੂੰ ਆਪਾਂ 5 ਕੁ ਮਿੰਟ ਹੋਰ ਪਕਾ ਲਵਾਂਗੇ। ਤੇ ਜੇ ਤੁਹਾਨੂੰ ਮੇਰੇ ਸੁੱਕੀ ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਇਹ ਵਾਲੀ ਸਬਜ਼ੀ ਆਪਾਂ ਪਰੌਂਠੇ ਨਾਲ ਖਾਓ, ਆਪਾਂ ਪੂੜੀ ਨਾਲ ਖਾਓ, ਬਹੁਤ ਜ਼ਿਆਦਾ ਟੇਸਟ ਲੱਗਦੀ ਆ। ਥੋੜ੍ਹੀ ਥੋੜ੍ਹੀ ਇਸ ਤਰ੍ਹਾਂ ਸੂਪ ਵਾਲੀ ਸਬਜ਼ੀ ਹੋਵੇ। ਤੇ ਸਬਜ਼ੀ ਨੂੰ 2-3 ਮਿੰਟ ਵਾਸਤੇ ਆਪਾਂ ਪਕਾ ਲੈਂਦੇ ਹੋਰ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਵਿੱਚ ਦੋ ਹਰੀਆਂ ਮਿਰਚਾਂ ਪਾ ਦੇਵਾਂਗੇ। ਤੇ ਇੱਥੇ ਮੈਂ ਅੰਬਚੂਰ ਲਿਆ ਸੀ, ਅੰਬਚੂਰ ਪਾ ਦੇਵਾਂਗੇ, ਖੱਟੀ ਸਬਜ਼ੀ ਟੇਸਟ ਲੱਗਦੀ ਹੈ। ਤੇ ਇੱਥੇ ਆਪਾਂ ਧਨੀਏ ਨੂੰ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ ਸਬਜ਼ੀ ਨੂੰ। ਤੇ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ। ਤੇ ਸਬਜ਼ੀ ਬਣ ਕੇ ਰੈਡੀ ਆ। ਤੇ ਸਬਜ਼ੀ ਵੇਖੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਤੇ ਸਬਜ਼ੀ ਨੂੰ ਆਪਾਂ ਹੁਣ ਸਰਵ ਬਾਉਲ ਵਿੱਚ ਪਾ ਦੇਵਾਂਗੇ। ਸਬਜ਼ੀ ਨੂੰ ਆਪਾਂ ਪਲੇਟ ਵਿੱਚ ਪਾ ਦੇਵਾਂਗੇ। ਤੇ ਇਹ ਸਬਜ਼ੀ ਪਰੌਂਠੀ ਨਾਲ, ਪੂੜੀ ਨਾਲ ਬਹੁਤ ਜ਼ਿਆਦਾ ਟੇਸਟ ਲੱਗਦੀ ਹੈ। ਘੁਲੀ ਘੁਲੀ ਸਬਜ਼ੀ ਹੋਵੇ, ਸੁੱਕੀ ਸਬਜ਼ੀ। ਤੇ ਸਬਜ਼ੀ ਵੇਖੋ ਤੁਸੀਂ, ਲਾਜਵਾਬ ਸਬਜ਼ੀ ਬਣ ਕੇ ਰੈਡੀ ਹੋਈ ਆ। ਤੇ ਜੇ ਤੁਹਾਨੂੰ ਸਾਡੇ ਸੁੱਕੀ ਸਬਜ਼ੀ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।